ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦੇ ਨਾਲ-ਨਾਲ ਇਸ ਵਾਰ ਟਰੱਕ ਕੰਪਨੀਆਂ ਨੂੰ ਵੀ ਵੱਡਾ ਝਟਕਾ ਟਰੰਪ ਪ੍ਰਸ਼ਾਸਨ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਜੀ ਹਾਂਜੀ, ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ 'ਚ ਟਰੱਕ ਇੰਡਸਟਰੀ ਦਾ ਕੀ ਹਾਲਾਤ ਕੀਤੇ ਹੋਏ ਆ ਟਰੰਪ ਸਰਕਾਰ ਨੇ। ਖਾਸ ਕਰਕੇ ਉਹ ਡਰਾਈਵਰਾਂ ਦੇ ਲਈ ਬਹੁਤ ਲੋਕਾਂ ਦੀ ਨੌਕਰੀ ਗਈ, ਬਹੁਤ ਲੋਕਾਂ ਦੇ ਰੋਜੀ ਰੋਟੀ ਤੋਂ ਵਾਂਝੇ ਹੋਏ ਆ, ਸਿਰਫ ਔਰ ਸਿਰਫ ਉਹਨਾਂ ਦੇ ਕੋਲ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਸੀਗੇ ਜੀ। ਇਸ ਦੀ ਵਜ੍ਹਾ ਤੋਂ ਹੁਣ ਸਰਕਾਰ ਨੇ ਦੋ ਕਦਮ ਅੱਗੇ ਵੱਧ ਚੁੱਕੀ ਆ ਤੇ ਤੇ ਫਲੋਰੀਡਾ ਸਟੇਟ ਨੇ ਇੱਕ ਨਵਾਂ ਲਾਅ ਲੈ ਆਂਦਾ S B ਛਿਆਸੀ, ਤੇ ਇਹਦੇ ਵਿੱਚ ਕੀ ਹੋਵੇਗਾ? ਬਹੁਤ ਵੱਡਾ ਝਟਕਾ ਦਿੱਤਾ ਹੈ ਟਰੱਕ ਇੰਡਸਟਰੀ ਨੂੰ, ਕਿਉਂਕਿ ਇਹਦੇ ਵਿੱਚ ਹੋਵੇਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ non domicile C D L non domicile C D L licence ਹੈ ਜਿਹੜੇ, ਉਹ ਤਾਂ ਪਹਿਲਾਂ ਹੀ ਵਿਚਾਰੇ ਮੁਸੀਬਤ ਦੇ ਵਿੱਚ ਆ। ਬਹੁਤ ਲੋਕ ਡਰਦੇ ਡਰਦੇ ਟਰੱਕ ਨਹੀਂ ਚਲਾਉਂਦੇ, ਬਹੁਤ ਨੇ ਛੱਡ ਦਿੱਤੇ ਤੇ ਬਹੁਤ ਹਲੇ ਮਜਬੂਰੀ ਚਲਾ ਰਹੇ ਆ, ਔਰ ਬਹੁਤ ਹਜੇ ਇਹ ਸੋਚੀ ਬੈਠੇ ਸੀਗੇ ਕਿ ਕੁਝ ਵੀ ਨਹੀਂ ਹੁੰਦਾ ਜੀ, ਆਪਾਂ ਸਟੇਟ ਦੇ ਵਿੱਚ ਚਲਾਵਾਂਗੇ, ਆਪਾਂ ਬਾਹਰ ਨਹੀਂ ਕਿਤੇ ਜਾਵਾਂਗੇ। ਸੋ ਇਸ ਤਰ੍ਹਾਂ ਦਾ ਕੁਝ ਨਹੀਂ। ਸੋ ਕਿਸੇ ਨੂੰ ਲੋਡ ਦਾ ਲਾਲਚ ਦਿੱਤਾ ਜਾਂਦਾ ਸੀਗਾ। ਸੋ ਕੰਪਨੀਆਂ ਦੇ ਟਰੱਕ ਖੜਨ ਦੀ ਬਜਾਏ ਉਹ ਸੋਚਦੇ ਸੀਗੇ ਕਿ ਕਿਸੇ ਨੂੰ ਵੱਧ ਪੈਸੇ ਦੇ ਕੇ ਆਪਾਂ ਟਰੱਕ ਆਪਣਾ ਖੜਾ ਨਾ ਕਰੀਏ। ਸੋ ਐਸੇ ਦੇ ਲਾਲਚ ਨੂੰ ਬਹੁਤ ਹਜੇ ਵੀ ਟਰੱਕ ਡਰਾਈਵਰ ਆਪਣੇ ਡਰਾਈਵਿੰਗ ਕਰ ਰਹੇ ਸੀਗੇ, ਲੋਡ ਲੈ ਕੇ ਜਾ ਰਹੇ ਸੀਗੇ। ਪਰ ਹੁਣ ਇਸ ਟਾਈਮ ਜਿਹੜਾ S B ਛਿਆਸੀ ਬਿੱਲ ਆ ਰਿਹਾ, ਇਹਦੇ ਵਿੱਚ ਹੁਣ ਕੀ ਹੋਵੇਗਾ ਕਿ ਟਰੱਕ ਡਰਾਈਵਰਾਂ ਨੂੰ ਉਸੇ time on the spot detain ਕੀਤਾ ਜਾਵੇਗਾ, ਉਹਨਾਂ ਦੇ ਇੰਗਲਿਸ਼ ਦੇ ਟੈਸਟ ਲਿੱਤੇ ਜਾਣਗੇ, ਉਹਨਾਂ ਦੇ ਪੂਰੇ ਜੋ ਸਾਈਨ ਹੁੰਦੇ ਆ, ਅਗਰ ਸਾਈਨ ਬੋਰਡ ਪੜ੍ਹਨਾ ਨਹੀਂ ਆਉਂਦਾ ਸੋ ਵੀ ਉਹਨਾਂ ਨੂੰ ਉਸੇ ਟਾਈਮ ਤੇ ਡਿਟੇਨ ਕੀਤਾ ਜਾਏਗਾ। ਤੇ ਨਾਲ ਦੀ ਨਾਲ ਹੁਣ ਇਸ ਟਾਈਮ ਦੇ ਉੱਪਰ ਜਿਹੜਾ ਅਗਲਾ ਕਾਰਵਾਈ ਵਧਾਈ ਹੈ ਇਹਨਾਂ ਨੇ ਕਿ ਹੁਣ ਉਹ ਕੰਪਨੀਆਂ ਤੱਕ ਪਹੁੰਚ ਕੀਤੀ ਹੈ, ਜਿਹੜੇ ਉਹ ਬੰਦੇ ਹਾਇਰ ਕਰਦੇ ਸੀ ਜਾਂ ਜਿਹਦੇ ਕੋਲ ਲੋਡ ਲੈ ਜਾਂਦੇ ਆ ਜਾਂ ਜਿਹਨੇ ਰੱਖੇ ਆ ਉਹ ਬੰਦੇ, ਹੁਣ ਉਹਨਾਂ ਨੂੰ ਪੰਜਾਹ ਹਜ਼ਾਰ ਡਾਲਰ ਤੱਕ ਦੇ ਫਾਈਨ ਕਰਨ ਦਾ ਇਸ ਲਾਅ ਦੇ ਵਿੱਚ ਲਿਖ ਦਿੱਤਾ ਹੈ। ਔਰ ਇਹ ਨਵਾਂ ਲਾਅ ਬਣ ਚੁੱਕਿਆ ਜਿਹਦੇ ਨਾਲ ਹੁਣ ਪੰਜਾਹ ਹਜ਼ਾਰ ਡਾਲਰ ਦਾ ਫਾਈਨ ਹੋਵੇਗਾ ਉਸ ਕੰਪਨੀ ਨੂੰ। ਸੋ ਇਹ ਇੱਕ ਵੱਡੀ ਕਾਰਵਾਈ ਆ, ਵੱਡਾ ਝਟਕਾ ਕਿ ਹਲੇ ਵੀ ਜਿਹੜੇ ਵਿਚਾਰੇ ਕੰਮ ਕਰ ਰਹੇ ਸੀਗੇ ਆਪਣੇ ਰਿਸਕ ਦੇ ਉੱਪਰ, ਕਿਉਂਕਿ ਲੱਖਾਂ ਦਾ ਕਰਜ਼ਾ ਲਿੱਤਾ ਹੋਇਆ, ਉਹ ਭਰਾਵਾਂ ਨੇ ਤੇ ਹੱਡ ਤੋੜ ਕੇ ਆਪਣੀ ਮਿਹਨਤ ਕਰਦੇ ਪਏ ਸੀਗੇ ਕਿ ਚਲੋ ਥੋੜਾ ਇੱਥੇ ਬਾਹਰ ਨਹੀਂ ਜਾਵਾਂਗੇ, ਲੋਕਲ ਚਲਾ ਲਾਂਗੇ। ਪਰ ਹੁਣ ਜਿੱਦਾਂ ਸੀਨ ਟੱਫੀ ਸਾਹਿਬ ਸ਼ੁਰੂ ਤੋਂ ਕਹਿੰਦੇ ਆ ਰਹੇ ਆ ਕਿ ਅਸੀਂ ਸਿਰਫ ਸਿਰਫ ਨਾਨ ਡੋਮਿਸਾਈਲ ਸੀਡੀਐਲ ਜਿਹੜੇ ਲਾਇਸੈਂਸ ਡਰਾਈਵਰ ਆ ਇਹਨਾਂ ਤੱਕ ਹੀ ਨਹੀਂ ਰਹਿਣਾ, ਅਸੀਂ ਅੱਗੇ ਤੱਕ ਵਧਣਾ, ਅਸੀਂ ਸਕੂਲਾਂ ਤੱਕ ਵਧਣਾ ਜਿੱਥੋਂ ਇਹ ਲਾਇਸੈਂਸ ਬਣਦੇ ਆ, ਅਸੀਂ ਉਹ ਕੰਪਨੀਆਂ ਤੱਕ ਵਧਣਾ ਕਿ ਉਹ ਜਿਹੜੀਆਂ ਕੰਪਨੀਆਂ ਨੂੰ ਹਾਇਰ ਕਰਦੀਆਂ ਕਿਉਂ ਕਰਦੀਆਂ, ਕਿੱਦਾਂ ਕਰਦੀਆਂ, ਕੀ ਯੋਗਤਾਵਾਂ ਦੇਖਦੀਆਂ ਇਹਨਾਂ ਦੀਆਂ ਤੇ ਇਹਨਾਂ ਨੂੰ ਹਾਇਰ ਕਰ ਲੈਂਦੀਆਂ। ਸੋ ਇਹ ਹੁਣ ਬਹੁਤ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਔਰ ਇਹ ਜਿਹੜਾ ਬਿੱਲ ਆ ਇਹ ਪਾਸ ਹੋਇਆ, ਸਿਰਫ ਨੌ ਵੋਟਾਂ ਹੋਈ ਪਈਆਂ, ਜਿਹਦੇ ਵਿੱਚੋਂ ਛੇ ਵੋਟਾਂ ਇਹਦੇ ਹੱਕ 'ਚ ਭੁਗਤੀਆਂ ਔਰ ਤਿੰਨ ਵੋਟਾਂ ਨਾ ਪੱਖੀ ਵੀ ਇਹਦੇ ਵਿਰੁੱਧ ਪਾਈਆਂ ਵੀ ਇਹ ਲਾਅ ਪਾਸ ਨਹੀਂ ਹੋਣਾ ਚਾਹੀਦਾ, ਪਰ ਛੇ ਵੋਟਾਂ ਉਹ ਪਈਆਂ ਕਿ ਜਿਨ੍ਹਾਂ ਨੇ ਕਿਹਾ ਕਿ ਹਾਂਜੀ ਇਹ ਲਾਅ ਪਾਸ ਹੋਣਾ ਚਾਹੀਦਾ। ਫਲੋਰੀਡਾ ਸਟੇਟ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਨਾ ਪੱਖੀ ਆਪਣੇ ਇਮੀਗ੍ਰਾਂਟਸ ਦੇ ਵਿਰੁੱਧ ਕਾਰਵਾਈਆਂ ਹੁੰਦੀਆਂ, ਜਿੱਦਾਂ ਐਚ ਵਨ ਬੀ ਵੀਜ਼ੇ ਵਾਲਿਆਂ ਲਈ ਹੁਣ ਰੋਕ ਲੱਗੀ ਆ ਸਤਾਈ ਤੱਕ। ਸੋ ਐਸੇ ਤਰ੍ਹਾਂ ਹੁਣ ਇਹ ਇੱਕ ਨਵਾਂ ਲਾਅ ਪਾਸ ਕਰ ਦਿੱਤਾ। ਤੁਹਾਨੂੰ ਪਤਾ ਹੀ ਆ ਉੱਥੋਂ ਦੇ ਗਵਰਨਰ ਤਾਂ ਪਹਿਲਾਂ ਹੀ ਆਪਣੇ ਇਮੀਗ੍ਰਾਂਟਸ ਦੇ ਖਿਲਾਫ ਆ। ਸੋ ਇਹ ਸੀਨ ਇਸ ਟਾਈਮ ਦੇ ਉੱਪਰ ਚੱਲ ਰਿਹਾ, ਜਿਹਦੇ ਵਿੱਚ ਕੋਈ ਵੀ ਡਿਬੇਟ ਨਹੀਂ ਹੋਈ, ਸਿੱਧਾ ਪਾਸ ਕਰ ਦਿੱਤਾ ਇਹਨੂੰ, ਸਿੱਧਾ ਅਪਰੂਵ ਕੀਤਾ ਔਰ ਸਭ ਤੋਂ ਵੱਡੀ ਗੱਲ ਆ ਕੋਈ ਵੀ ਡਿਬੇਟ ਨਹੀਂ ਹੋਈ। ਸੋ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਆ ਕਿ ਹਰ ਕੋਈ ਚਾਹ ਰਿਹਾ ਕਿ ਇਹ ਚੀਜ਼ ਹੋਣੀ ਜ਼ਰੂਰੀ ਹੈ ਤੇ ਹੋਣੀ ਚਾਹੀਦੀ ਆ। ਤੇ ਹੁਣ ਤੁਸੀਂ ਸੋਚੋ ਤੁਹਾਡਾ ਕੀ ਹੋਵੇਗਾ, ਜਿਹੜੇ ਲੋਕ ਕਹਿ ਰਹੇ ਸੀਗੇ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਅੱਜ ਠੀਕ ਹੋ ਜਾ, ਅੱਜ ਹੋਏਗਾ, ਪਰ ਇਹ ਚੀਜ਼ਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਲਗਾਤਾਰ ਸਖਤਾਈ ਵੱਧਦੀ ਜਾ ਰਹੀ ਹੈ। ਹੁਣ ਐਸ ਬੀ ਛਿਆਸੀ ਬਿੱਲ ਨੇ ਬਹੁਤ ਲੋਕਾਂ ਦੀ ਜਾਨ ਸੁਕਾਉਣੀ ਆ, ਬਹੁਤ ਭਰਾਵਾਂ ਦੀਆਂ ਹੋਰ ਨੌਕਰੀਆਂ ਜਾਣਗੀਆਂ ਹੁਣ। ਔਰ ਫਲੋਰੀਡਾ ਦੇ ਤੁਹਾਨੂੰ ਪਤਾ ਹੀ ਆ ਕਿ ਇਹ ਪਹਿਲੇ ਉਹ ਚੋਂ ਪਾਸ ਹੋ ਗਿਆ ਤੇ ਅਗਲਾ ਹੁਣ ਜਾਵੇਗਾ ਉੱਥੇ। ਤੁਹਾਨੂੰ ਪਤਾ ਹੈ ਕਿ ਗਵਰਨਰ ਤਾਂ ਪਹਿਲਾਂ ਹੀ ਆਪਣੇ ਡੀਸੈਂਟੀ ਸਾਹਿਬ ਤਾਂ ਅੱਕੇ ਬੈਠੇ ਆ, ਉਹਨਾਂ ਨੇ ਤਾਂ ਇੱਕ ਮਿੰਟ ਲਾਣਾ ਇਹਨੂੰ ਸਾਈਨ ਕਰਨ ਦੇ ਲਈ। ਸੋ ਆਉਣ ਵਾਲੇ ਦਿਨਾਂ 'ਚ ਬਹੁਤ ਜਲਦ ਇਹ ਬਿੱਲ ਪਾਸ ਹੋਵੇਗਾ ਤੇ ਝਟਕਾ ਲੱਗੇਗਾ ਹੁਣ ਉਹ ਟਰੱਕ ਡਰਾਈਵਰਾਂ ਨੂੰ। ਤੇ ਹੁਣ ਬਹੁਤ ਟਰੱਕ ਡਰਾਈਵਰ ਵਿਚਾਰੇ ਡਿਟੇਨ ਵੀ ਹੋਣਗੇ, ਜਿਹੜੇ ਹਜੇ ਵੀ ਮਜਬੂਰੀ ਦੇ ਬੱਸ ਚਲਾਉਂਦੇ ਪਏ ਆ ਜਾਂ ਫਿਰ ਹਜੇ ਵੀ ਜਿਹੜੇ ਕਹਿ ਰਹੇ ਆ ਕਿ ਇਹ ਭਕਾਈ ਮਾਰਦੇ ਆ, ਇਦਾਂ ਦਾ ਕੁਝ ਵੀ ਨਹੀਂ। ਸੋ ਉਹਨਾਂ ਦੇ ਲਈ ਹੁਣ ਇਹ ਸੋਚਣ ਵਾਲੀ ਗੱਲ ਹੋਵੇਗੀ। ਅਗਰ ਤੁਸੀਂ ਤੁਹਾਨੂੰ ਨਹੀਂ ਯਕੀਨ ਹੁੰਦਾ ਕਿਸੇ ਵੀ ਗੱਲ ਦੇ ਉੱਪਰ, ਸੋ ਤੁਸੀਂ ਖੁਦ ਵੀ ਗੂਗਲ ਕਰਕੇ ਦੇਖ ਲਿਆ ਕਰੋ। ਵੈਬਸਾਈਟ ਦੇ ਉੱਪਰ, ਇਹਨਾਂ ਦੀਆਂ ਸਾਰੀਆਂ ਨਿਊਜ਼ ਚੈਨਲਾਂ ਦੇ ਉੱਪਰ ਹਰ ਇੱਕ ਪਾਸੇ ਨਿਊਜ਼ ਚੱਲਦੀ ਪਈ ਆ। ਐਸ ਬੀ ਛਿਆਸੀ ਬਿੱਲ ਦੇ ਹਿਸਾਬ ਨਾਲ ਤੁਸੀਂ ਆਪਣਾ ਚੈੱਕ ਵੀ ਕਰ ਸਕਦੇ ਹੋ, ਖੁਦ ਵੀ ਰੀਡ ਕਰ ਸਕਦੇ ਹੋ, ਇੰਗਲਿਸ਼ ਪੜ੍ਹ ਲਿਓ, ਇੰਗਲਿਸ਼ ਨਹੀਂ ਆਉਂਦੀ ਟਰਾਂਸਲੇਟ ਕਰ ਲਿਓ, ਪੰਜਾਬੀ, ਹਿੰਦੀ, ਜਿਹੜੀ ਮਰਜ਼ੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਤੁਸੀਂ ਖੁਦ ਪੜ੍ਹ ਸਕਦੇ ਆ। ਸੋ ਨਾਲ ਨਾਲ ਸਾਰਾ ਕੁਝ ਉਹਨਾਂ ਨੇ ਮੈਂਸ਼ਨ ਮੇਨ ਬਿੰਦੂ ਇਹ ਰੱਖਿਆ ਹੋਇਆ ਕਿ ਹਰਜਿੰਦਰ ਸਿੰਘ ਦੀ ਜਦੋਂ ਐਕਸੀਡੈਂਟ ਹੋਇਆ ਸੀਗਾ, ਯੂ ਟਰਨ ਮਾਰਿਆ ਸੀਗਾ ਫਲੋਰੀਡਾ ਦੇ ਵਿੱਚ, ਸੋ ਉਸ ਤੋਂ ਬਾਅਦ ਹੀ ਸਾਰੀ ਕਾਰਵਾਈਆਂ ਸਟਾਰਟ ਹੋਈਆਂ। ਉਸੇ ਚੀਜ਼ ਨੂੰ ਇਹਨਾਂ ਨੇ ਹੁਣ ਵੀ ਮੇਨ ਬਿੰਦੂ ਬਣਾ ਕੇ ਉਸੇ ਦੇ ਉੱਪਰ ਇਹ ਲਾਅ, ਇਸ ਬਿੱਲ ਨੂੰ ਪੇਸ਼ ਕੀਤਾ ਕਿ ਇਹ ਕਾਨੂੰਨ ਬਣਨਾ ਚਾਹੀਦਾ। ਤੇ ਹੁਣ ਕੀ ਹੋਵੇਗਾ, ਕਿਤੇ ਵੀ ਤੁਹਾਨੂੰ ਰੋਕ ਕੇ ਚੈੱਕ ਕਰ ਸਕਦੇ ਹੋ, ਟਰੂਪਰ ਹੋਣ ਜਾਂ ਕੁਝ ਵੀ, ਜਦੋਂ ਤੁਹਾਨੂੰ ਡਿਟੇਨ ਕਰਨਾ ਨਾਲ ਦੀ ਨਾਲ ਉਹਨਾਂ ਨੇ ਤੁਹਾਨੂੰ ਆਈਸ ਦੇ ਹਵਾਲੇ ਵੀ ਕਰਨਾ ਸੀ। ਹਾਂਜੀ, ਜਿੰਨੇ ਵੀ ਇਹ ਲੀਗਲ ਇਮੀਗ੍ਰਾਂਟਸ ਆਏ ਆ ਉਹਨਾਂ ਲਈ ਤਾਂ ਖਾਸ ਕਰਕੇ ਬਹੁਤ ਹੀ ਜ਼ਿਆਦਾ ਖਤਰੇ ਦੀ ਘੰਟੀ ਆ ਕਿ ਪਹਿਲਾਂ ਕੁਝ ਹੱਦ ਤੱਕ ਤੁਹਾਡੇ ਸਿਰਫ ਸਿਰਫ ਲਾਇਸੈਂਸ ਹੀ ਕੈਂਸਲ ਹੁੰਦੇ ਸੀਗੇ ਜਦੋਂ ਤੁਹਾਡਾ ਕੋਈ ਇੰਗਲਿਸ਼ ਟੈਸਟ 'ਚੋਂ ਫੇਲ ਹੁੰਦਾ ਸੀਗਾ, ਜਾਂ ਜਿਹੜੇ ਤੁਹਾਡੇ ਕੋਲ ਸਾਈਨ ਪੁੱਛੇ ਜਾਂਦੇ ਸੀਗੇ ਤੁਹਾਡੇ ਤੋਂ ਉਹ ਵੀ ਨਹੀਂ ਪੜ੍ਹੇ ਜਾਂਦੇ ਸੀਗੇ, ਜਾਂ ਫਿਰ ਤੁਹਾਡੇ ਤੋਂ ਇੰਗਲਿਸ਼ 'ਚ ਗੱਲ ਨਹੀਂ ਹੁੰਦੀ ਸੀਗੀ, ਤੋ ਤੁਹਾਨੂੰ ਕੀ ਕੀਤਾ ਜਾਂਦਾ ਸੀ, ਤੁਹਾਡਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਂਦਾ ਸੀ ਕਿ ਤੁਹਾਡਾ ਲਾਇਸੈਂਸ ਕੈਂਸਲ ਕਰਤਾ। ਪਰ ਹੁਣ ਉਸ ਤੋਂ ਵੀ ਜ਼ਿਆਦਾ ਉਹ ਤੁਹਾਨੂੰ ਅਰੈਸਟ ਕਰਨਗੇ ਤੇ ਅਰੈਸਟ ਕਰਕੇ ਆਈਸ ਦੇ ਹਵਾਲੇ ਕਰਨਗੇ। ਸੋ ਇਹ ਬਹੁਤ ਵੱਡੀ ਕਾਰਵਾਈ ਹੋਣ ਜਾ ਰਹੀ ਆ। ਸੋ ਉਹ ਸਾਰੇ ਭਰਾਵਾਂ ਲਈ ਇਹ ਨਿਊਜ਼ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਹਜੇ ਵੀ ਮੌਕਾ ਹੈਗਾ। ਸੋ ਇਹ ਨਿਊਜ਼ ਦੇਖ ਕੇ ਤੁਸੀਂ ਆਪਣਾ ਅੰਦਾਜ਼ਾ ਲਗਾ ਲਿਓ ਕਿ ਹਜੇ ਵੀ ਤੁਸੀਂ ਰਿਸਕ ਲੈਣਾ, ਹਜੇ ਵੀ ਤੁਸੀਂ ਜੌਬ ਕਰਨੀ ਹੈ। ਤੇ ਬਾਕੀ ਉਹ ਕੰਪਨੀਆਂ ਲਈ ਵੀ ਇਹ ਹੁਣ ਸਵਾਲ ਖੜਾ ਹੋ ਗਿਆ ਕਿ ਪਹਿਲਾਂ ਤਾਂ ਚਲੋ ਠੀਕ ਆ, ਉਹ ਕੰਮ ਕਰਦੀਆਂ ਸੀਗੀਆਂ, ਰੱਖੀ ਜਾ ਰਹੀਆਂ ਸੀ ਇਹਨਾਂ ਡਰਾਈਵਰਾਂ ਨੂੰ, ਕੋਈ ਰਿਕੁਆਇਰਮੈਂਟ ਨਹੀਂ ਸੀ, ਬਸ ਇਹ ਲਾਇਸੈਂਸ ਹੈਗਾ ਆ ਜਾ, ਕੋਈ ਇੰਗਲਿਸ਼ ਨਹੀਂ ਦੇਖਦੇ ਸੀ, ਕੋਈ ਕੁਛ ਨਹੀਂ ਸੀ ਦੇਖਦੇ ਪਏ। ਪਰ ਹੁਣ ਉਹ ਕੰਪਨੀਆਂ ਲਈ ਵੀ ਪੰਜਾਹ ਹਜ਼ਾਰ ਡਾਲਰ ਦਾ ਤਲਵਾਰ ਲਮਕੇਗੀ ਅਗਰ ਕੋਈ ਵੀ ਇਸ ਤਰ੍ਹਾਂ ਦਾ ਡਰਾਈਵਰ ਫੜ ਹੁੰਦਾ। ਸੋ ਬਹੁਤ ਹੀ ਘਾਟੇ 'ਚ ਜਾਣਗੇ ਕੰਪਨੀਆਂ। ਪਹਿਲਾਂ ਹੀ ਟਰੱਕ ਡਰਾਈਵਰ ਉਹਨਾਂ ਨੂੰ ਮਿਲ ਨਹੀਂ ਰਹੇ, ਖੜੇ ਆ, ਵੱਧ ਸੈਲਰੀਆਂ ਦੇਣੀਆਂ ਪੈ ਰਹੀਆਂ। ਸੋ ਹੁਣ ਇਹ ਇੱਕ ਨਵਾਂ ਉਹਨਾਂ ਦੇ ਉੱਪਰ ਲਾ ਲਾਗੂ ਕਰ ਦਿੱਤਾ ਗਿਆ। ਬਾਕੀ I hope ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਆਪਣੀ ਰਾਏ ਹੋਏ ਤਾਂ ਤੁਸੀਂ ਜਰੂਰ ਇਸ ਦੇ ਬਾਰੇ ਕੁਝ ਦੱਸਿਓ, ਕੀ ਵਾਕਈ ਹੀ ਇਹ ਸਹੀ ਹੋ ਰਿਹਾ ਜਾਂ ਨਹੀਂ ਹੋ ਰਿਹਾ। ਕਿੰਨੇ ਭਰਾ ਉੱਥੇ ਪਹੁੰਚੇ ਆਪਣੇ ਲੱਖਾਂ ਪੈਸਾ ਲਾ ਕੇ, ਸੋ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਵੇਗਾ, ਕਿਉਂਕਿ ਬਹੁਤ ਲੋਕ ਵਿਚਾਰੇ ਸੋਚਦੇ ਸੀਗੇ ਕਿ ਚਲੋ ਆਪਾਂ ਪੈਸੇ ਕਮਾਵਾਂਗੇ, ਦਿਨ ਰਾਤ ਮਿਹਨਤ ਕਰਾਂਗੇ, ਆਪਣੇ ਜਿਹੜੇ ਕਰਜ਼ੇ ਉਤਰੇ ਆ ਉਹ ਆਪਾਂ ਤਾਰ ਦਾਂਗੇ, ਪਰ ਲੱਗਦਾ ਮੁਸ਼ਕਿਲ ਆ ਇਸ ਟਾਈਮ ਦੇ ਉੱਪਰ। ਹੁਣ ਤੁਹਾਨੂੰ ਘੱਟ ਕੰਮ, ਘੱਟ ਸੈਲਰੀ ਮਿਲੇਗੀ ਤੇ ਤੁਹਾਨੂੰ ਸੈਲਰੀ ਜਿਹੜੀ ਜਿਹੜੀ ਤੁਸੀਂ ਸੋਚਦੇ ਸੀਗੇ ਪੰਜ ਛੇ ਲੱਖ ਕਮਾਉਂਦੇ ਸੀਗੇ ਟਰੱਕ ਡਰਾਈਵਰੀ ਤੋਂ, ਸੋ ਤੁਹਾਡੇ ਉਹ ਸੁਪਨੇ ਪੂਰੇ ਨਹੀਂ ਹੋਣਗੇ। ਸਖਤੀਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ। ਹੁਣ ਇਹ ਅੱਜ ਇਸ ਸਟੇਟ ਦੇ ਵਿੱਚ ਹੋ ਰਿਹਾ, ਸੋ ਇਸ ਤੋਂ ਬਾਅਦ ਹੁਣ ਅਗਲੀ ਅਗਲੀ ਤੁਹਾਨੂੰ ਪਤਾ ਹੀ ਹੈ ਟਰੰਪ ਪ੍ਰਸ਼ਾਸਨ ਇਸ ਚੀਜ਼ ਦੇ ਪਿੱਛੇ ਪਿਆ ਹੋਇਆ। ਆਉਣ ਵਾਲੀ ਸਟੇਟ ਕਿਹੜੀ ਹੋਵੇਗੀ ਜਿਹਦੇ ਵਿੱਚ ਇਹ ਸਖਤੀ ਲਾਗੂ ਹੋਵੇਗੀ? ਬਾਕੀ ਤੁਸੀਂ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਕੀ ਤੁਹਾਡੇ ਵਿਚਾਰ ਨੇ ਇਸ ਦੇ ਬਾਰੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.